ਤੇ ਉੱਥੇ ਵੱਡੀ ਕਰਤ ਪਈ, ਉਹ ਵੀ ਫੜ ਕੇ ਲੈ ਇੱਥੇ ਰੱਖ ਦੇ।
ਲਓ ਵੀ। ਹਾਂਜੀ, ਅੱਜ ਆਪਾਂ ਗਏ ਜੀ ਬੁੱਟਰ ਸਾਹਿਬ ਉਹਨਾਂ ਕੋਲ
ਹੁਣ ਇੱਥੇ ਰਹਿੰਦੀ, ਹੁਣ ਇਹਨੂੰ ਲਾਈ ਨਾ, ਇਹਨੂੰ ਵੀ ਲਾਈ ਨਾ ਲੈ। ਥੋੜੇ ਇਹਨੂੰ ਕਰਦੇ, ਇਹਨੂੰ ਕਰਦੇ।
ਉਹ ਰਹਿਣ ਦੇ ਉਹ।
ਤੇ
ਨਹੀਂ ਨਾ, ਥੋੜੇ ਇਹਨੂੰ ਕਰਦੇ ਸੇਕ ਤੇ।
ਸੇਵਾ ਪਾਣੀ ਪੂਰੀ ਹੋ ਰਹੀ ਆ,
ਇਹਨੂੰ ਇੱਕੇ ਥਾਂ ਤੇ ਰਹਿੰਦੇ, ਮੁੜ ਕੇ ਇੱਕੇ ਹੀ ਪਲਟਾਂਗੇ ਸਾਰੇ, ਇੱਕੇ ਹੀ ਸੇਕ ਲੱਗਣ ਦੇ ਜਿੱਥੇ ਲੱਗਣਾ।
ਦਿਖਾਉਣੇ ਤੁਹਾਨੂੰ।
ਇਕੱਠੀਆਂ ਧਰੀਆਂ ਨੇ, ਇੱਕੇ ਹੀ ਸੇਕ ਲੱਗਣ ਦੇ ਇਹਨਾਂ ਨੂੰ।
ਆਹ ਨਾ ਤੁਸੀਂ ਬੜਾ ਗਲਤ ਕੰਮ ਕੀਤਾ ਜੀ।
ਇਕੱਠਿਆਂ ਸੇਕ ਲੱਗਣ ਦੇ, ਨਾ ਛੇੜ ਹਲੇ।
ਹਾਂਜੀ, ਇਹਨੂੰ ਧਿਆਨ ਦਿਓ ਥੋੜਾ ਜਿਹਾ।
ਹਾਂਜੀ।
ਕਿੰਨਾ ਕੁ ਟਾਈਮ ਆ?
ਬਸ 5 ਮਿੰਟ ਦਿਓ ਭਾਜੀ।
5 ਕੁ ਮਿੰਟ ਹੀ?
ਵਾਹ, 5 ਮਿੰਟ ਦਿਓ ਹੁਣੇ।
ਹਾਂਜੀ ਬੁੱਟਰ ਸਾਹਿਬ।
ਬਸ 5-7 ਮਿੰਟ।
ਨਹੀਂ, ਹੁਣ ਤੇ ਰਿਹਾ ਨਹੀਂ ਨਾ ਜਾਂਦਿਆ, ਉਨੀ ਗੱਲ ਕਹੀ।
ਬੁੱਟਰ ਸਾਹਿਬ ਨੇ ਪੂਰੀ ਤਿਆਰੀ ਕਰਨ ਦੇ ਆ ਤੇ ਪੂਰੀ ਖਿੱਚ ਕੇ।
ਚਲੋ,
ਸਾਡੇ ਵੱਲੋਂ ਪੂਰੀ ਮਿਹਨਤ ਜਾਰੀ ਆ।
ਉਹ ਇੱਕ ਬੇਅੰਤ,
ਟੇਸਟ ਪੂਰਾ ਹੋਣਾ ਚਾਹੀਦਾ, ਭਾਵੇਂ 10 ਮਿੰਟ ਵੱਧ ਲਾ ਲਓ।
ਇੱਕ ਤਰਮੁੱਚੀ ਲਿਆ ਫੜ ਕੇ ਤੇ ਕਰੀਮ ਤੇ ਉਹ ਫੜ ਕੇ ਲਿਆ ਇੱਥੇ, ਉਹ ਇੱਥੇ ਲਿਆ ਕਰੀਮ ਤੇ।
ਗੈਸ ਪੂਰ।
ਨਾਲੇ ਹੋਰ ਕਿਹੜੀ ਗੱਲ ਨਹੀਂ
ਮੇਰਾ ਫੋਨ ਮੰਮੀ ਕਿਹਦੇ ਕੋਲ ਆ?
ਕੱਪੜਾ।
ਮੇਰਾ ਫੋਨ ਕਿੱਥੇ ਆ?
ਹਾਂਜੀ, ਤਿਆਰ ਆ ਚਾਂਪਾਂ ਤੇ Paneer tikka, ਤੁਹਾਨੂੰ ਹੁਣੇ ਖਵਾਉਣੇ ਆ।
ਮੇਰਾ ਫੋਨ।
ਭਲਕੇ ਏਦਾਂ ਖਲਾਰਾ ਨਾ ਪਵੇ।
ਕੌਣ ਕਹਿੰਦਾ?
ਇੱਕ ਚਿਕਨ ਵਾਲਾ ਹੋਵੇ, ਦੂਜਾ ਵੱਖਰਾ ਹੋਵੇ। ਆਹ ਚੈਂਬਰ ਆਪਾਂ ਲਾ ਦੇਣਾ ਉੱਥੇ ਪਰੇ ਸਾਈਡ ਤੇ ਪਨੀਰ ਟਿੱਕੀ ਆ।
ਨਹੀਂ ਭਾਗੇ ਟਾਈਮ ਨਾ ਹੀ 4 ਵਜੇ ਖਵਾ ਦੋ।
ਹਾਂ, ਪਨੀਰ ਪਰ ਵਟਾਉਣਾ ਪੈਣਾ ਜੇ ਪਨੀਰ ਨਹੀਂ ਸਹੀ।
ਤੇ ਪਾਰ ਕਬੱਡੀ ਵੇਖਣੀ
ਹੂੰ।
ਪਨੀਰ ਨਹੀਂ ਸਹੀ।
ਨਹੀਂ।
ਸਹੀ ਨਹੀਂ ਆ।
ਨਾ, ਤੇਰੇ ਸਾਹਮਣੇ ਹੀ ਆ।
ਕਰਦੇ ਬੰਦ। ਹਾਂਜੀ, ਕਿੰਨਾ ਕੁ ਟਾਈਮ ਆ?
ਬਸ 5 ਮਿੰਟ ਦਿਓ।
5 ਮਿੰਟ ਹੀ?
ਮੈਂ ਨਾ
ਚਲੋ,
ਇਹ
ਉਂਗਲਾਂ ਚੱਟੋਗੇ।
ਟੇਸਟ ਪੂਰਾ ਹੋਣਾ ਚਾਹੀਦਾ ਜੀ।
ਟੇਸਟ ਪੂਰਾ, ਮੈਂ ਨਾ ਉਂਗਲਾਂ ਨਾ ਮੂੰਹ ਚੋਂ ਨਿਕਲੀਆਂ ਬਾਹਰ।
ਚੱਲ ਭਾਈ, ਹਲੋ ਚੱਲਿਓ ਭਾਈ, ਚਾਨਣ ਖਤਮ ਹੋਣਾ।
ਚਲੋ ਠੀਕ ਹੈ।
ਨਾਲ ਨਾ ਲੱਗੇ।
ਇਹ ਖਾਣੇ ਆ ਇਹਦੇ ਮੈਂ ਘੁਮਾ ਕੇ
ਨਵਾਂ ਚਲਾਉਣਾ ਪੈਣਾ ਆ, ਚਲਾਉਣਾ।
Paneer tikka ਬਣ ਰਿਹਾ ਇੱਧਰ ਨਾਲ ਚਾਂਪ,
ਅੱਛਾ।
ਨਵਾਂ ਬਣਾਉਣੀ ਪੈਣੀ ਆਈਡੀ ਬਣਾਉਣੀ।
ਤੇ ਹੁਣ ਬਟਰ ਲਾਉਣ ਲੱਗੇ ਆ ਇੱਧਰ।
ਅੱਛਾ,
ਐ ਨਹੀਂ ਕਰ ਉਹ ਥੋੜਾ ਨਾਰਮਲ ਸੇਕ ਲਾ ਕੇ ਫਰਾਈ
ਠੀਕ ਹੈ। ਛੁੱਟੀਆਂ ਕਿੰਨੇ ਦਿਨ ਦੀਆਂ ਹੋ ਗਈਆਂ?
21 ਜਨਵਰੀ ਤੱਕ
ਕਰਨੀਆਂ ਫੇਰ।
ਫਰਾਈ ਕਰਨੀ ਹੈ।
ਛੁੱਟੀਆਂ ਹੋਈਆਂ,
ਅੱਛਾ, ਫੇਰ ਹੁਣ
ਆਹ ਤੈਨੂੰ ਮੈਂ ਸੈਂਡ ਕਰਦਾ ਬਾਅਦ।
ਮਜ਼ਾ ਕਰਾਂਗੇ।
ਇਹਦੇ ਡੰਦ ਨਾਲ ਲੱਥੇ ਤੇ ਐਨੂੰ ਇੱਕੇ ਥਾਂ ਤੇ ਪਹਿਲਾਂ ਸੇਕ ਲੱਗ ਲੈਂਦੇ, ਘੁਮਾਈ।
ਤੇ ਪੜ੍ਹਨ ਪੁੜਨ ਦਾ ਕੋਈ ਫਿਕਰ ਹੈਗਾ?
ਪੜ੍ਹਨ ਜਾਈਦਾ ਟਿਊਸ਼ਨ।
ਅੱਛਾ, ਚਲੋ ਟਿਊਸ਼ਨ ਵਾਲੇ ਸਰ ਨਾਲ ਕਰਦੇ ਆ ਗੱਲ ਵੀ ਕੀ ਇਹਨਾਂ ਦਾ ਹਿਸਾਬ ਕਿਤਾਬ ਆ।
ਇਹਨਾਂ ਨੂੰ ਨਾ ਕੁਝ ਵੀ ਕਰੀ, ਇਹਨਾਂ ਨੂੰ ਹਾਲੇ ਪਹਿਲਾਂ ਲੱਗ ਲੈਂਦੇ, ਹੋ ਲੈਂਦੇ ਸੇਕ।
ਵੀ ਜ਼ਿਆਦਾ ਨਾ ਆਪਣੇ ਬੰਦਿਆਂ ਦਾ ਹਿਸਾਬ ਨਾਲ
ਮਸ਼ਰੂਮ ਵਿੱਚ ਹੀ ਕੋਈ ਵਾਧੂ ਖਾ ਲਿਆ ਕਿਤੇ ਹੁਣੇ ਰਾਜੀਆਂ ਵਾ, ਚਾਪਾ ਘੱਟ ਬਣਾ ਲਾਂਗੇ।
ਉਹ ਬਣਾਇਆ ਵਾ। ਨਾ ਨਾ, ਓਦਾਂ ਗੱਲ ਕਰਦੇ ਆ।
ਚਲੋ ਕੋਈ ਨਹੀਂ।
ਕਿਲੋ ਪਾਇਆ ਨਾ, ਕਿਲੋ ਪਾਇਆ ਵਾ ਤੇ ਆਪਾਂ ਚਾਪਾ ਘੱਟ ਬਣਾ ਲਾਂਗੇ, ਚਾਪਾ ਭਲਕੇ ਬਣਨੀਆਂ।
ਉਹ ਆਂਦਾ ਸੀ ਵੀ ਜਿਹੜਾ ਪਨੀਰ ਆ ਹੈਵੀ ਆ ਤੇ ਉਹਨੇ ਬਾਅਦ 'ਚ ਤੁਹਾਨੂੰ ਹੋਰ ਕੁਝ ਨਹੀਂ ਖਾਣ ਦੇਣਾ,
ਤੇ ਓਏ
ਅੱਛਾ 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 ਅੱਛਾ।
ਕੱਲਾ ਪਨੀਰ ਹੀ ਖਾਓਗੇ ਬਾਅਦ 'ਚ। ਇਹਨੇ ਛੇਤੀ ਆਂਦਾ ਤੁਹਾਨੂੰ ਬਾਅਦ 'ਚ।
ਓਏ ਕੁਰਸੀ ਦੇ ਭਾਈ ਨੂੰ, ਉਹ ਭਰ ਗਈ ਕੁਰਸੀ।
ਛੇਤੀ ਛੇਤੀ ਆਰਾਮ ਨਾਲ। ਆਓ ਆਓ ਵੀ
ਭਾਈ ਆ
ਉਹ
ਇਹ ਕੁਰਸੀ ਮੈਂ ਉੱਦਾਂ ਖਲੋਤਾ ਵੈਸੇ।
ਕੋਈ ਨਹੀਂ, ਫੜੋ ਤੁਸੀਂ ਬਹਿ ਜਾਓ।
ਉਹ ਭਈਆ ਥੱਕ ਗਿਆ, ਬੜੇ ਚਿਰ ਤੱਕ ਕੁਰਸੀ ਤੇ ਬੈਠਾ ਸੀ।
ਆਵੇ ਗਿੰਦਿਆ, ਇਧਰੋਂ ਚੰਨ ਜਿਹਾ ਵੱਜਿਆ ਕਿ ਨਹੀਂ ਤੇ ਅੰਦਰ ਮਰ ਗਿਆ ਨਹੀਂ ਇਹ ਬੜਾ ਬੁਲਾਈਏ।
ਤਾਂ ਲਾਉਣਾ ਵੀ ਨਹੀਂ ਆ।
ਹਾਂ, ਦੋਨੋਂ ਚਾਨਣ ਬੰਦ ਕਰ ਦੇ।
ਗਿੰਦਿਆ, ਤੇਰੇ ਨਾਲ ਤੇਰਾ ਕਿਲੋ।
ਚੱਲ।
ਸਾਡਾ ਵਲੌਗ ਨਹੀਂ ਬਣਦਾ।
ਇਹਨਾਂ ਆਪਣੀ ਬਣਨੀ, ਆਪਣਾ ਵਲੌਗ ਨਹੀਂ ਬਣਦਾ।
ਉਹ ਫੇਰ Paneer tikka ਲੱਗਿਆ ਵੱਡੇ ਚੱਲ ਤੋਂ ਤੇ ਪਨੀਰ ਮਾੜਾ।
ਪਨੀਰ ਮਾੜਾ ਹੈ। ਨਹੀਂ, ਪਨੀਰ ਠੰਡਾ ਹੈ, ਆਕੜਿਆ ਜ਼ਿਆਦਾ ਹੈ। ਨਾਲੇ ਇਹਦਾ ਵੀ ਘਰ ਦਾ ਬਣਿਆ।
ਇਹ ਭਾਂਡੇ ਵਜਾਉਣੇ ਤੋਂ ਖਾ ਜਿੰਨਾ ਮਰਜ਼ੀ ਲੈ, ਭਾਂਡੇ ਤੇਰੇ ਤੋਂ ਹੀ ਵਜਾਉਣੇ ਆ।
ਕੀ ਤੋਂ?
ਮਾਤਾ, ਗੱਲ ਸੁਣ ਲੈ, ਗੱਲ ਸੁਣੋ ਮੇਰੀ। ਇਹਨੇ ਕਿਹਾ ਖਾ ਜਿੰਨਾ ਮਰਜ਼ੀ ਲੈ, ਭਾਂਡੇ ਤੇਰੇ ਤੋਂ ਵਜਾਉਣੇ ਆ।
ਹਾਂ, ਯਾਰ ਦੇਸੀ ਹੋਏ ਕਿੱਥੋਂ ਲਿਆਉਣੇ ਆ?
ਆਹੋ।
ਚਲੋ।
ਇਹ ਕਰੂਗਾ ਕੈਮਰਾਮੈਨ ਦਾ ਕੰਮ ਪੂਰਾ।
ਪੂਰਾ ਪੂਰਾ।
ਫੇਰ ਚਲਾ ਲਈਏ ਕੰਮ ਕਰੀਏ, 3 ਸਾਲ ਵਿਹਲੇ ਹੀ ਆ ਜੀ।
ਠੀਕ ਆ ਵੀ ਬਸ।
ਉਹ ਕੱਲਾ ਬੈਠਾ ਸੋਚੀ ਜਾਵਾਂ ਕਿੱਦਾਂ ਦੇ ਸੀ ਯਾਰ ਓਏ, ਅੱਧੇ ਬੋਲੀ ਉੱਤੇ ਦਿੰਦੇ ਬੰਦਾ ਸੀ ਜੋ ਮਾਰੇ ਓਏ। ਆਓ ਕੱਲਾ ਬੈਠਾ ਸੋਚੀ ਜਾਵਾਂ ਕਿੱਦਾਂ ਦੇ ਸੀ ਯਾਰ ਓਏ, ਅੱਧੇ ਬੋਲੀ ਉੱਤੇ ਦਿੰਦੇ ਬੰਦਾ ਸੀ ਜੋ ਮਾਰੇ ਓਏ। 326 ਵਾਲਾ ਪਰਚਾ ਮੈਂ ਕਿਵੇਂ ਭੁੱਲ ਜਾਂ, ਜਿਹੜਾ ਯਾਰਾਂ ਸਿਰੋਂ ਚੱਕ ਕੇ ਆਪਣੇ ਤੇ ਪਾਇਆ ਈ। ਮਿਡਲ ਫਿੰਗਰ ਕੱਢ ਕੇ ਕੀ ਦੱਸਦਾ ਪੁੱਤ, ਸਾਡੇ ਤੇ ਵੀ ਜ਼ੋਰ ਬਾਵਾਂ ਵਾਲਾ ਆਇਆ ਈ। ਆ ਮਿਡਲ ਫਿੰਗਰ ਕੱਢ ਕੇ ਕੀ ਦੱਸਦਾ ਪੁੱਤ, ਸਾਡੇ ਤੇ ਵੀ ਜ਼ੋਰ ਬਾਵਾਂ ਵਾਲਾ ਆਇਆ ਈ। ਵਾਲੀ ਬੱਸ 6 ਵਜੇ ਫੜੂ ਪਟਿਆਲੇ ਵਾਲੀ ਬੱਸ ਹੈ, 9 ਵਜੇ ਆਜੂ ਤੇਰੇ ਕੋਲ ਵੇ। ਕੱਲ ਮਿਲਣਾ ਏ ਆਪਾਂ, ਅੱਜ ਤਾਂ ਪਿਆਰ ਨਾਲ ਬੋਲ ਵੇ, ਕੱਲ ਮਿਲਣਾ ਏ ਆਪਾਂ। ਆਓ ਮਿਲ ਕੇ ਤੂੰ ਗਾਲਾਂ ਚਾਹੇ ਕੱਢ ਲਵੀਂ ਕਿੰਨੀਆਂ, ਆਉਂਦੀ ਹੋਈ ਲੈ ਕੇ ਆਉਂ ਖੋਏ ਦੀਆਂ ਪਿੰਨੀਆਂ। ਮਾਂ ਤੋਂ ਚੱਕੀਆਂ ਏ ਚੋਰੀ ਬਿਨਾ ਤੋਲ ਵੇ, ਕੱਲ ਮਿਲਣਾ ਏ ਆਪਾਂ, ਅੱਜ ਤਾਂ ਪਿਆਰ ਨਾਲ ਬੋਲ ਵੇ, ਕੱਲ ਮਿਲਣਾ ਏ ਆਪਾਂ। ਤੇਰੇ ਨਾਂ ਤੋਂ ਰੋਜ਼ ਕਬੂਤਰਾਂ ਨੂੰ ਪਾਵਾਂ ਭੋਰ ਕੇ ਅੰਨ ਦੀਆਂ ਬੁਰਕੀਆਂ ਮੈਂ, ਖਬਰਾਂ ਦੱਸੇ ਜੇ ਤੇਰੀਆਂ ਡਾਕ ਵਾਲਾ ਦੇਵਾਂ ਕੰਨਾਂ ਤੋਂ ਲਾ ਕੇ ਮੁਰਕੀਆਂ ਮੈਂ। ਤੇਰੇ ਜਾਣ ਮਗਰੋਂ ਗੁੱਤਾਂ ਗੁੰਦੀਆਂ ਨਾ, ਗੁੰਦੀਆਂ ਨਾ, ਹਾਏ ਵੇ ਗੁੰਦੀਆਂ ਨਾ, ਨਾਹੀ ਵਰਤੀਆਂ ਬਿੰਦੀਆਂ ਸੁਰਖੀਆਂ ਮੈਂ, ਨਾਹੀ ਵਰਤੀਆਂ ਬਿੰਦੀਆਂ ਸੁਰਖੀਆਂ ਮੈਂ।